ਪਿਆਰੇ ਦੋਸਤੋ, ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ਾਇਰ ਦਾ ਕਥਨ ਹੈ, "चुप रहने पे सज़ा है यहाँ, चुप रहने पे सज़ा है यहाँ, हमने तो फिर भी कुछ बोला है।" ਇੱਕ ਇੰਟਰਵਿਊ ਆਉਂਦੀ ਆ ਕੇਪੀਐਸ ਗਿੱਲ ਦੇ ਬ੍ਰਦਰ ਦੀ, ਕੋਈ ਨਹੀਂ ਬੋਲਿਆ। ਮੇਰਾ ਖਿਆਲ ਆ ਪਹਿਲਾ ਜਵਾਬ ਸ਼ਾਇਦ ਆਪਾਂ ਹੀ ਦਿੱਤਾ, ਵੀਡੀਓ ਤੁਹਾਡੇ ਸਾਹਮਣੇ ਹੀ ਪਈ ਆ। ਹੁਣ ਹਰੇਕ ਹੀ ਜਣਾ ਖਣਾ ਉੱਠ ਕੇ ਕੇਪੀਐਸ ਗਿੱਲ ਤੇ ਵਿਸ਼ੇ ਦੇ ਉੱਤੇ ਲੱਗਾ ਪਿਆ, ਜਿਹਨੂੰ ਕੁਝ ਵੀ ਨਹੀਂ ਪਤਾ ਉਹ ਵੀ ਇਸ ਵਿਸ਼ੇ ਤੇ ਬੋਲ ਰਿਹਾ। ਇਹ ਯੂਟਿਊਬਰਾਂ ਨੇ ਸਾਡਾ ਕਿੰਨਾ ਬੇੜਾ ਗਰਕ। ਮੈਨੂੰ ਰੋਜ਼ ਤਿੰਨ ਤਿੰਨ ਚਾਰ ਚਾਰ ਫੋਨ ਆਉਂਦੇ ਜੀ ਅਸੀਂ ਤੁਹਾਡੇ ਕੋਲ। ਮੈਂ ਹੱਥ ਬੰਨ੍ਹਦਾ ਵੀ ਮੇਰੇ ਕੋਲੇ ਨਾ ਕੋਈ ਆਇਓ, ਨਾ ਮੈਨੂੰ ਮਸ਼ਹੂਰੀ ਦੀ ਲੋੜ ਹੈ, ਨਾ ਮੈਨੂੰ ਬੱਲੇ ਬੱਲੇ ਦੀ ਲੋੜ ਹੈ। ਮੈਂ ਜਿਹੜਾ ਹੈਗਾ ਆਪਦੇ ਆ ਚੈਨਲ ਤੇ ਸਿੱਧਾ ਪੱਧਰਾ ਬੰਦਾ, ਜੋ ਹੈਗਾ ਮੈਂ ਬੋਲੀ ਜਾਂਦਾ, ਤੁਸੀਂ ਸੁਣੀ ਜਾਂਦੇ, ਜਿੰਨਾ ਕੁ ਸੁਣ ਲੈਂਦੇ ਠੀਕ ਹੋ, ਮੈਨੂੰ ਕੋਈ ਇਤਰਾਜ਼ ਨਹੀਂ। ਮੇਰੀਆਂ ਵੀਡੀਓ ਵੀ ਚੱਕ ਚੱਕ ਫਿਰ ਵੀ ਪਾਈ ਜਾਂਦੇ ਕਾਪੀਰਾਈਟ ਲਿਖਣ ਦੇ ਬਾਵਜੂਦ ਵੀ, ਕਿਉਂਕਿ ਉਹਨਾਂ ਦੀਆਂ ਚੱਲੀ ਜਾਂਦੀਆਂ, ਮੇਰੀਆਂ ਮੈਨੂੰ ਨਹੀਂ ਕੋਈ ਹੈਗਾ, ਮੈਂ ਕਿਹੜਾ ਕੋਈ ਇਹ ਚੈਨਲ ਦੀ ਖੱਟੀ ਖਾਣੀ ਹੈ। ਇੱਕ ਦੋ ਗੈਂਗਸਟਰ ਬੇਲ ਤੇ ਬਾਹਰ ਆਏ ਆ। ਇੱਕ ਤਾਂ ਇੱਥੇ ਮੈਨੂੰ ਪਤਾ ਜਿਵੇਂ ਉਹਦਾ ਸਰੈਂਡਰ ਹੋਇਆ, ਮੈਂ ਉਦੋਂ ਸੀਆਈਏ ਮੋਗੇ ਸੀ, ਗੁਰਪ੍ਰੀਤ ਸਿੰਘ ਤੂਰ ਉਸ ਵੇਲੇ ਐਸਐਸਪੀ ਸਨ। ਤੇ ਉਹ ਕੀ ਇਹ ਬੱਲੇ ਬੱਲੇ 'ਚ ਪਿਆ, ਇਹ ਜਿਹੜੇ ਯੂਟਿਊਬਰ ਆ, ਇਹ ਪੈਸਿਆਂ ਦੇ ਮਾਰੇ ਤੇ ਵਿਊਆਂ ਦੇ ਮਾਰੇ ਤੁਹਾਡੇ ਪਿੱਛੇ ਤੁਰੇ ਫਿਰਦੇ ਆ, ਤੇ ਤੁਸੀਂ ਦੁਬਾਰਾ ਉਹ ਮੁਰਦੇ ਉਖਾੜ ਰਹੇ ਹੋ ਦੱਬੇ ਹੋਏ। ਤੇ ਤੁਹਾਨੂੰ ਵੀ ਇਸ ਰਸਤੇ ਦਾ ਪਤਾ, ਇਹ ਦਲਦਲ ਦਾ ਤੁਹਾਨੂੰ ਵੀ ਪਤਾ। ਆ ਗਏ ਹੋ ਬਾਹਰ, ਆਪਦੀ ਦਿਨ ਕੱਟੀ ਵਧੀਆ ਤਰੀਕੇ 'ਚ ਕਰੋ, ਆਪਦੇ ਚੰਗੇ ਕੰਮ ਕਰੋ, ਸਮਾਜ 'ਚ ਵਿਚਰੋ। ਅਸੀਂ ਨਹੀਂ ਤੁਹਾਨੂੰ ਕਹਿੰਦੇ ਵਿਚਰਨਾ ਚਾਹੀਦਾ, ਪਰ ਇਸ ਚੀਜ਼ ਤੋਂ ਬਚੋ। ਇਸ ਬੱਲੇ ਬੱਲੇ 'ਚ ਕੁਛ ਨਹੀਂ ਪਿਆ। ਉਹ ਮੁੜ ਕੇ ਕਈ ਗੱਲਾਂ ਬਾਹਰ ਨਿਕਲਣ ਲੱਗ ਜਾਂਦੀਆਂ, ਫਿਰ ਔਖਾ ਹੋ ਜਾਂਦਾ। ਹੁਣ ਦੋਸਤੋ, ਆਪਾਂ ਗੱਲ ਕਰਾਂਗੇ ਵੀ ਜਿਹੜੇ ਪੁਲਿਸ ਮੁਕਾਬਲਿਆਂ ਦੀ ਅੱਜ ਫਿਰ ਚਰਚਾ ਚੱਲ ਰਹੀ ਹੈ, ਕਿਉਂਕਿ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਤਿੰਨ ਸ਼ਮਸ਼ਾਨ ਘਾਟਾਂ ਦਾ ਰਿਕਾਰਡ ਇਕੱਠਾ ਕੀਤਾ ਸੀ, ਤੇ ਜੇਕਰ ਆਪਾਂ ਪੰਜਾਬ ਦਾ ਇਕੱਠਾ ਕਰ ਲਈਏ ਤੇ ਗਿਣਤੀ ਲੱਖ ਦੇ ਨੇੜੇ ਤੇੜੇ ਪਹੁੰਚ ਜਾਊਗੀ। ਪਤਾ ਨਹੀਂ ਕਿੰਨੇ ਨੌਜਵਾਨ ਥਾਣਿਆਂ ਦੀਆਂ ਫਾਈਲਾਂ 'ਚ ਦੱਬੇ ਪਏ। ਮੈਂ ਅੱਗੇ ਵੀ ਕਹਿੰਦਾ ਨਾ ਵੀ ਮੈਂ ਕਦੇ ਵੀ ਜਿਹੜੇ ਸਿਆਣੇ ਪੁਲਿਸ ਅਫਸਰ ਆ, ਜਿਨ੍ਹਾਂ ਕੋਲੋਂ ਅਸੀਂ ਕੰਮ ਸਿੱਖਿਆ, ਉਹਨਾਂ ਨੇ ਕਦੇ ਇਸ ਚੀਜ਼ ਨੂੰ ਜਸਟੀਫਾਈ ਨਹੀਂ ਕੀਤਾ ਵੀ ਤੁਸੀਂ ਨਜਾਇਜ਼ ਐਨਕਾਊਂਟਰ ਕਰੋ। ਤੁਹਾਡਾ ਕੰਮ ਹੈ ਕ੍ਰਾਈਮ ਨੂੰ ਰੋਕਣਾ, ਕ੍ਰਿਮੀਨਲ ਨੂੰ ਗ੍ਰਿਫਤਾਰ ਕਰਨਾ। ਤੁਸੀਂ ਆਪਣਾ ਕੰਮ ਕਰੋ, ਅਦਾਲਤਾਂ ਆਪਣਾ ਕੰਮ ਕਰਨਗੀਆਂ। ਅਸੀਂ ਓ ਜੱਜ, ਅਸੀਂ ਵਕੀਲ, ਅਸੀਂ ਹੀ ਪੁਲਿਸ, ਸਾਰਾ ਕੁਝ ਜੇ ਅਸੀਂ ਹੋਈ ਆ, ਤੇ ਫਿਰ ਅਦਾਲਤਾਂ ਨੂੰ ਤੇ ਵਕੀਲਾਂ ਦੇ ਇਹਨਾਂ ਨੂੰ ਜਿੰਦਰੇ ਲਾ ਦਿਓ। ਸਰਕਾਰਾਂ ਦੀ ਤਾਂ ਫਿਰ ਲੋੜ ਹੀ ਕੋਈ ਨਹੀਂ। ਪਰ ਜਿਹਦੀ ਸਰਕਾਰ ਆ ਜਾਇਆ ਕਰੂਗੀ, ਉਹ ਫਿਰ ਗੋਲੀ ਦੇ ਰਾਹ ਤੇ ਤੋਰ ਲਿਆ ਕਰੂਗੀ ਪੁਲਿਸ ਨੂੰ। ਫਿਰ ਅਦਾਲਤਾਂ ਦੀ ਤੇ ਆ ਜਿਹੜਾ ਹੋਰ ਕੁਛ ਹੈ, ਸਾਰੇ ਸਿਸਟਮ ਦੀ ਲੋੜ ਹੀ ਕੋਈ ਨਹੀਂ, ਇਹਨੂੰ ਬੰਦ ਕਰੋ ਜੇ ਸਜ਼ਾਵਾਂ ਹੀ ਅਸੀਂ ਦੇਣੀਆਂ।
ਪਰ ਜਿੰਨੇ ਇਹ ਯੂਟਿਊਬਰ ਹੈ, ਇਹਨਾਂ ਦੀਆਂ ਲੱਤਾਂ 'ਚ ਇੱਥੇ ਦਮ ਕਿਉਂ ਨਹੀਂ ਹੈਗਾ ਵੀ ਜਿਹੜੇ ਤਿੰਨ ਬੱਚੇ ਯੂਪੀ 'ਚ ਮਾਰੇ ਆ, ਕੋਈ ਨਹੀਂ ਬੋਲਿਆ, ਕੋਈ ਸਿਆਸਤਦਾਨ ਨਹੀਂ ਬੋਲਿਆ, ਕੋਈ ਵਾਰਸ ਪੰਜਾਬ ਦਾ ਨਹੀਂ ਬੋਲਿਆ, ਕੋਈ ਦੂਜਾ ਨਹੀਂ ਬੋਲਿਆ, ਤੀਜਾ ਨਹੀਂ ਬੋਲਿਆ। ਉੱਥੇ ਪਤਾ ਨਹੀਂ ਕਿਉਂ ਲੱਤਾਂ ਨਹੀਂ ਭਾਰ ਝੱਲਦੀਆਂ। ਆਹ ਦੋ ਤਿੰਨ ਐਨਕਾਊਂਟਰ ਪੰਜਾਬ 'ਚ ਹੋ ਗਿਆ, ਜਿਹੜਾ ਮੁੰਡਾ ਹੁਣ ਜਸਪ੍ਰੀਤ ਦਾ ਰੌਲਾ ਪੈ ਰਿਹਾ, ਬਹੁਤ ਕੁਝ ਸਾਹਮਣੇ ਬਾਹਰ ਆ ਗਿਆ ਵੀ ਕੀ ਹੋਇਆ। ਉਹ ਇੱਕ ਦੋ ਨੂੰ ਛੱਡ ਕੇ ਕੋਈ ਨਹੀਂ ਬੋਲਿਆ। ਜਿਹੜੇ ਬੋਲਿਆ, ਮੈਂ ਕਹਿੰਦਾ ਚੰਗੀ ਗੱਲ। ਪੰਜਾਬ ਦੇ ਨੌਜਵਾਨ, ਸਾਨੂੰ ਪੰਜਾਬ ਦੀ ਖਾਤਰ ਬੋਲਣਾ ਚਾਹੀਦਾ। ਅਸੀਂ ਘਾਟੇ ਕਿੱਥੇ ਖਾਧੇ ਆ? ਕੀ ਇਕੱਲਾ ਕੇਪੀਐਸ ਗਿੱਲ ਤੋਂ ਹੀ ਇਹ ਸ਼ੁਰੂ ਹੋਇਆ? ਉਸ ਤੋਂ ਪਹਿਲਾਂ ਇੱਕ ਕਾਂਡ ਹੋਇਆ ਜਿੱਥੋਂ ਇਹ ਸ਼ੁਰੂਆਤ ਹੁੰਦੀ ਆ। ਸਾਡੇ ਚੇਤਿਆਂ ਦੇ ਵਿੱਚ ਨਹੀਂ ਸਾਡੇ ਕੁਝ ਵੀ, ਕਿਉਂਕਿ ਸਾਨੂੰ ਇੱਕ ਕਦਮ ਤੇ ਹੀ ਭੁੱਲਣ ਦੀ ਆਦਤ ਆ, ਅਸੀਂ ਸਭ ਕੁਝ ਵਿਸਾਰ ਦਿੰਦੇ ਜੀ। 1970 ਦੇ ਵਿੱਚ ਬਾਬਾ ਬੂਝਾ ਸਿੰਘ ਦਾ ਐਨਕਾਊਂਟਰ ਹੁੰਦਾ। ਉਹਨਾਂ ਦੀ ਜਨਮ ਤਰੀਕ 1901 ਦੇ ਨੇੜੇ ਤੇੜ ਉਹਨਾਂ ਦੀ ਮਿਲਦੀ ਆ। ਬਾਬਾ ਬਿਲਗਾ ਸਿੰਘ ਗਦਰ ਲਹਿਰ ਵਾਲਿਆਂ ਦੇ ਨਾਲ ਉਹ ਅਰਜਨਟੀਨਾ ਤੋਂ 1930 ਦੇ ਕਰੀਬ ਇੱਥੇ ਆਉਂਦੇ ਆ। ਦੇਸ਼ ਨੂੰ ਆਜ਼ਾਦ ਕਰਾਉਣ ਦੀ ਖਾਤਰ ਅੰਗਰੇਜ਼ਾਂ ਨਾਲ ਲੜੇ। ਅੰਗਰੇਜ਼ਾਂ ਨੇ ਨਹੀਂ ਮੁਕਾਬਲਾ ਬਣਾਇਆ ਉਹਨਾਂ ਦਾ। ਮੁਕਾਬਲਾ, ਪਹਿਲਾ ਮੁਕਾਬਲਾ ਜਦੋਂ ਸ਼ੁਰੂਆਤ ਮੁਕਾਬਲਿਆਂ ਦੀ ਹੁੰਦੀ ਆ, ਮੈਂ ਤੁਹਾਨੂੰ ਇੱਕ ਜਾਣਕਾਰੀ ਦੇ ਕੇ ਫਿਰ ਆਪਾਂ ਅੱਗੇ ਚੱਲਾਂਗੇ। 75 ਸਾਲ ਦੀ ਉਮਰ ਦੇ ਵਿੱਚ ਬਾਬਾ ਬੂਝਾ ਸਿੰਘ ਦਾ ਪੁਲਿਸ ਐਨਕਾਊਂਟਰ ਕਰਦੀ ਆ। ਫਿਲੌਰ ਦੇ ਨੇੜੇ ਨਗਰ ਪਿੰਡ ਹੈ। ਉਹ ਸਾਈਕਲ ਤੇ ਜਾ ਰਹੇ ਸੀ, ਜੀਪ ਉਹਨਾਂ ਦੇ ਸਾਈਕਲ 'ਚ ਮਾਰ ਕੇ ਉਹਨਾਂ ਨੂੰ ਡੇਗਿਆ ਜਾਂਦਾ। ਉੱਥੋਂ ਚੁੱਕ ਕੇ ਉਹਨਾਂ ਨੂੰ ਫਿਲੌਰ, ਜਿਹੜਾ ਸਾਡਾ ਹੁਣ ਟ੍ਰੇਨਿੰਗ ਸੈਂਟਰ ਹੈ, ਇਸ ਕਿਲ੍ਹੇ ਦੇ ਵਿੱਚ ਲਿਜਾਇਆ ਜਾਂਦਾ। ਮਹਾਰਾਜਾ ਰਣਜੀਤ ਸਿੰਘ ਫੋਰਟ ਹੈ ਜਿਹੜਾ ਟ੍ਰੇਨਿੰਗ ਸੈਂਟਰ ਹੈ ਇਸ ਵੇਲੇ ਫਿਲੌਰ, ਉੱਥੇ ਲਿਜਾ ਕੇ ਉਹਨਾਂ ਨਾਲ ਅੰਨ੍ਹਾ ਤਸ਼ੱਦਦ ਕੀਤਾ ਜਾਂਦਾ ਔਰ ਜਿਹੜਾ ਮੁੱਖ ਮੰਤਰੀ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਦੇਖ ਰੇਖ 'ਚ ਕੀਤਾ ਜਾਂਦਾ। ਉਹਨਾਂ ਦਾ ਗੁਨਾਹ ਕੀ ਸੀ? ਉਹਨਾਂ ਦਾ ਗੁਨਾਹ ਇਹ ਸੀ ਜੋ ਅੱਜ ਮੈਂ ਉਹਨਾਂ ਨੂੰ ਪੜ੍ਹਿਆ ਤੇ ਉਸ ਰਾਹ ਤੇ ਤੁਰਿਆ ਹੋਇਆ। ਉਹਨਾਂ ਨੇ ਅੰਗਰੇਜ਼ਾਂ ਦੀ ਗੁਲਾਮੀ ਤੋਂ ਬਾਅਦ ਜਦੋਂ ਸਾਡੇ ਅੰਗਰੇਜ਼ ਰਾਜ ਕਰਦੇ ਆ, ਇਹ ਜਦੋਂ ਇਹ ਬਦਲ ਬਦਲ ਕੇ 5 ਸਾਲ ਬਾਅਦ ਹੁੰਦੇ ਆ, ਉਹਨਾਂ ਨੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਾਣਾ ਸ਼ੁਰੂ ਕੀਤਾ, ਸੱਥਾਂ 'ਚ ਜਾਣਾ ਸ਼ੁਰੂ ਕੀਤਾ ਸਾਈਕਲ ਤੇ। 75 ਸਾਲ ਦੀ ਉਮਰ ਹੈ। ਉਹ ਜਾ ਕੇ ਕੀ ਕਹਿੰਦੇ ਸੀ? ਕਹਿੰਦੇ, ਇਹ ਲੋਟੂਆਂ ਦਾ ਟੋਲਾ, 5 ਸਾਲ ਤੁਹਾਨੂੰ ਇੱਕ ਲੁੱਟਦੇ ਆ ਤੇ ਤੁਸੀਂ ਦੁਬਾਰਾ 5 ਸਾਲਾਂ ਬਾਅਦ ਦੂਜੇ ਲੁਟੇਰਿਆਂ ਨੂੰ ਮੌਕਾ ਦਿੰਦੇ ਆ। ਤੁਸੀਂ ਸਮਝਦਾਰ ਬਣੋ, ਤੁਸੀਂ ਸਿਆਣੇ ਬਣੋ। ਇਹ ਗੱਲਾਂ ਬਾਬਾ ਜੀ ਦੀਆਂ ਬਰਦਾਸ਼ਤ ਨਹੀਂ ਹੋਈਆਂ, ਜੋ ਅੱਜ ਮੈਂ ਕਹਿੰਦਾ ਵੀ ਮੈਨੂੰ ਬਾਹਰ ਨਿਕਲਣਾ ਪਊਗਾ, ਮੈਨੂੰ ਸਕੂਲਾਂ 'ਚ, ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਜਾਣਾ ਪਊਗਾ, ਨੌਜਵਾਨਾਂ ਨੂੰ ਜਗਾਉਣਾ ਪਊਗਾ, ਨੌਜਵਾਨਾਂ ਨੂੰ ਧਰਮ ਦੇ ਰਾਹ ਤੇ ਵੀ ਤੋਰਨਾ ਪਊਗਾ ਤੇ ਨੌਜਵਾਨਾਂ ਨੂੰ ਕਰਮ ਦੇ ਰਾਹ ਤੇ ਵੀ ਤੋਰਨਾ ਪਊਗਾ, ਨੌਜਵਾਨਾਂ ਨੂੰ ਸਿੱਖਿਆ ਦੇ ਰਾਹ ਤੇ ਵੀ ਤੋਰਨਾ ਪਊਗਾ। ਫਿਰ ਹੀ ਸਾਡੀ ਕੌਮ ਦੀ ਤਸਵੀਰ ਔਰ ਪੰਜਾਬ ਦੀ ਤਕਦੀਰ।
ਬਦਲ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਪਿਛਲੇ 5-6 ਸਾਲਾਂ ਦੇ ਵਿੱਚ ਅਸੀਂ ਆਪਣੇ ਤੋਂ ਭਰੋਸਾ ਬਹੁਤ ਗਵਾ ਚੁੱਕੇ ਹਾਂ। ਉਹਦਾ ਕਾਰਨ ਕੀ? 2020 ਦੇ ਵਿੱਚ ਜਿਹੜਾ ਦਿੱਲੀ ਕਿਸਾਨ ਧਰਨਾ ਲੱਗਦਾ, ਨੌਜਵਾਨਾਂ ਨੇ ਬਾਹਰੋਂ ਕਮਾਈ ਕਰ ਕਰਕੇ ਲੱਖਾਂ ਡਾਲਰ ਭੇਜੇ। ਜਿੰਨਾ ਪੈਸਾ ਉਸ ਮੋਰਚੇ ਤੇ ਖਰਚਿਆ, ਉਹਦੀ ਪ੍ਰਾਪਤੀ ਕੀ ਹੈ? ਅੱਜ ਗੁਪਤ ਰੂਪ ਦੇ ਵਿੱਚ ਉਹ ਕਾਨੂੰਨ ਜਿਹੜੇ ਆ, ਉਹਨਾਂ ਦੇ ਖਰੜੇ ਏਜੰਡੇ ਜਿਹੜੇ ਸਟੇਟ ਦੀਆਂ ਗੌਰਮੈਂਟਾਂ ਕੋਲੇ ਆ ਚੁੱਕੇ ਆ ਲਾਗੂ ਕਰਨ ਵਾਸਤੇ, ਉਹਨਾਂ ਹੀ ਕਾਨੂੰਨਾਂ ਦੇ ਜਿਹੜੀ ਇਹ ਕਹਿੰਦੇ ਸੀ ਅਸੀਂ ਜਿੱਤ ਪ੍ਰਾਪਤ ਕਰਕੇ ਆਏ। ਕਿੰਨੇ ਹਜ਼ਾਰ ਕਰੋੜ ਰੁਪਈਆ ਉੱਥੇ ਖਰਚ ਹੋਇਆ, ਉਹਦੇ ਸਾਰੀ ਕਿਸਾਨੀ ਦਾ ਕਰਜ਼ਾ ਲਹਿ ਸਕਦਾ ਸੀ। ਰੌਲਾ ਪਾਉਣ ਵਾਲੇ ਲੋਕ ਜਿਹੜੇ ਕਹਿੰਦੇ ਸੀ ਵੀ ਉੱਥੇ ਮੋਰਚਾ ਵੇਚਿਆ ਗਿਆ, ਕੋਈ 3000 ਕਰੋੜ ਕਹਿੰਦਾ ਸੀ, ਕੋਈ 30,000 ਕਰੋੜ ਕਹਿੰਦਾ ਸੀ, ਕੋਈ ਕਿੰਨਾ, ਕੋਈ ਗਿਣਤੀ ਨਹੀਂ ਸੀ। ਉਹੀ ਦੋਸ਼ ਲਾਉਣ ਵਾਲੇ ਲੋਕ ਫਿਰ ਪੰਜਾਬ ਦੀਆਂ ਸਰਹੱਦਾਂ ਤੇ ਬੈਠਦੇ ਆ, ਪੰਜਾਬ ਦੀਆਂ ਹੱਦਾਂ ਤੇ ਬੈਠਦੇ ਆ। ਲੜਾਈ ਦਿੱਲੀ ਨਾਲ ਬੈਠੇ ਪੰਜਾਬ 'ਚ, ਤੰਗ ਪੰਜਾਬ ਦੇ ਲੋਕਾਂ ਨੂੰ ਕੀਤਾ ਜਾ ਰਿਹਾ। ਜਦੋਂ ਆਪ ਮੋਰਚਾ ਚੱਕਿਆ, ਅੱਜ ਉਹੀ ਸਵਾਲ ਉਹੀ ਦਿੱਲੀ ਵਾਲੇ ਲੋਕ ਇਹਨਾਂ ਤੇ ਕਰ ਰਹੇ ਆ। NRI ਵੀਰਾਂ ਦਾ, ਪੰਜਾਬ ਦੇ ਕਿਸਾਨਾਂ ਦਾ ਇਹਨਾਂ ਤੋਂ ਭਰੋਸਾ ਉੱਠ ਗਿਆ ਵੀ ਇਹ ਇੱਕ ਪੈਸੇ ਲੁੱਟਣ ਵਾਲਾ ਟੋਲਾ, ਪੈਸੇ ਖਾਣ ਵਾਲਾ ਟੋਲਾ। ਉੱਥੇ ਜਿਨ੍ਹਾਂ ਦਾ ਦਿੱਲੀ ਦਾਅ ਨਹੀਂ ਲੱਗਿਆ, ਉਹਨਾਂ ਨੇ ਖਨੌਰੀ ਤੇ ਸ਼ੰਭੂ ਦਾਅ ਲਾ ਲਿਆ ਤੇ ਅੱਜ ਨੀਵੀਆਂ ਪਾ ਕੇ ਘਰਾਂ 'ਚ ਬੈਠੇ ਆ, ਜਿੱਥੇ ਇਹਨਾਂ ਨੇ ਸਾਡੀ ਅਰਦਾਸ ਦੀ ਕਦਰ ਘਟਾ ਦਿੱਤੀ। ਅਰਦਾਸ ਕਰਕੇ ਜਾਂ ਤਾਂ ਸ਼ਹੀਦੀ ਪਾਈ ਜਾਂਦੀ ਹੁੰਦੀ ਹੈ ਤੇ ਜਾਂ ਫਿਰ ਮੋਰਚਾ ਜਿੱਤਿਆ ਜਾਂਦਾ ਹੁੰਦਾ। ਅਰਦਾਸ ਦੇ ਦੋ ਹੀ ਮਾਇਨੇ ਆ, ਜਾਂ ਮੋਰਚਾ ਫਤਿਹ ਜਾਂ ਸ਼ਹੀਦੀ ਦਿਓਗੇ। ਇਹ ਕਹਿ ਕੇ ਤੁਰੇ ਸੀ ਉੱਥੋਂ, ਕਿਉਂਕਿ ਗਦਾਰ ਨੇ, ਲਾਲਚੀ ਹੈ, ਉਹ ਖੂਨ ਨਹੀਂ ਹੈਗਾ ਅੰਦਰ ਜਿਹੜਾ ਚਾਹੀਦਾ ਸੀ ਉਹਦੇ। ਪਰ ਇਸ ਚੀਜ਼ ਦੇ ਵਿੱਚ ਸਾਡੇ ਬਾਹਰਲਿਆਂ ਵੀਰਾਂ ਦਾ, NRI ਵੀਰਾਂ ਦਾ ਭਰੋਸਾ ਉੱਠ ਗਿਆ ਸਾਰੇ ਸਾਡਿਆਂ ਤੋਂ। ਉਹਨਾਂ ਨੂੰ ਜੇ ਕੋਈ ਸਾਡੇ ਵਰਗਾ ਵੀ ਅੱਜ ਇਹੋ ਜਿਹੀ ਗੱਲ ਕਰਦਾ, ਉਹ ਵੀ ਉਹਨਾਂ ਨੂੰ ਠੱਗ ਲੱਗਦਾ। ਅਸੀਂ ਪਿਛਲੇ ਦਿਨੀ ਕੁਝ ਮੇਰੇ ਵੀਰਾਂ ਨੇ ਕੁਝ ਬੱਚਿਆਂ ਦੀਆਂ ਫੀਸਾਂ, ਕੁਝ ਆ ਦੋ ਤਿੰਨ ਗਰੀਬ ਬੰਦਿਆਂ ਦੀਆਂ ਮੈਂ ਵੀਡੀਓ ਪਾਈਆਂ ਸੀ, ਉਹਨਾਂ ਦੀ ਮਦਦ ਜਦੋਂ ਉਹਨਾਂ ਦੀ ਹੋ ਗਈ, ਮੈਂ ਮੈਸੇਜ ਪਾਤਾ ਵੀ ਹੁਣ ਕੋਈ ਪੈਸਾ ਨਾ ਭੇਜਿਓ, ਵੀ ਹੁਣ ਕੋਈ ਲੋੜ ਨਹੀਂ ਹੈਗੀ, ਜਦੋਂ ਲੋੜ ਹੋਊਗੀ ਅਸੀਂ ਤੁਹਾਨੂੰ ਦੱਸ ਦਿਆਂਗੇ। ਮੈਨੂੰ ਯਕੀਨ ਕਰਿਓ, ਮੈਨੂੰ ਫੋਨ ਆਏ ਇੰਗਲੈਂਡ ਤੋਂ ਹੋਰ, ਕਹਿੰਦੇ ਯਾਰ ਪਹਿਲੀ ਵਾਰ ਇੱਕ ਮੈਸੇਜ ਸੁਣਿਆ ਵੀ ਜਿਹਨੇ ਇਹ ਗੱਲ ਕਹੀ ਹੈ ਕਿ ਹੁਣ ਪੈਸੇ ਨਾ ਘੱਲਿਓ। ਨਾਲੇ ਹਾਲਾਂਕਿ ਉਹ ਹਜ਼ਾਰਾਂ 'ਚ ਹੀ ਸੀ, ਕੋਈ ਬਹੁਤੀ ਵੱਡੀ ਅਮਾਉਂਟ ਨਹੀਂ ਸੀ, 10-10 20-20 ਹਜ਼ਾਰ ਦੀ ਅਮਾਉਂਟ ਸੀ। ਪਰ ਸਾਨੂੰ ਪਤਾ ਤੁਹਾਡਾ ਪੈਸਾ ਕਿਵੇਂ ਬਣਦਾ, ਤੁਸੀਂ ਕਿਵੇਂ ਕਮਾਉਂਦੇ। ਸਾਡੇ ਤੋਂ ਯਕੀਨ ਉੱਠ ਖੜਿਆ।
ਅਸੀਂ ਹੁਣ ਇਸ ਕਰਕੇ ਨਹੀਂ ਤੁਰ ਰਹੇ ਵੀ ਕੋਈ ਭਰੋਸਾ ਕਰੂਗਾ ਕਿ ਸ਼ਾਇਦ ਨਾ ਕਰੂਗਾ, ਪਰ ਅਸੀਂ ਸੱਚੇ ਦਿਲੋਂ, ਮੈਂ ਅੱਜ ਵੀ ਕਹਿੰਦਾ, ਮੈਂ ਇੱਕ ਉਹ ਪੀੜ ਲੈ ਕੇ ਜਿਹੜੇ ਮੈਨੂੰ ਹੁਣ ਕਈ ਫੇਰ ਹਟਦੇ ਨਹੀਂ, ਮੈਂ ਕਈ ਮੇਰੇ ਵੀਰਾਂ ਦੇ ਹੁਣ ਮੈਨੂੰ ਇਤਰਾਜ਼ ਹੈ, ਸਾਡਾ ਫੋਨ ਨਹੀਂ ਚੱਕਦਾ। ਹੁਣ ਵਾਰ-ਵਾਰ ਮੈਂ ਇੱਕੋ ਗੱਲ ਦਾ ਸਵਾਲ ਜਵਾਬ ਦਿੰਦਾ ਚੰਗਾ ਨਹੀਂ ਲੱਗਦਾ ਵੀ ਤੂੰ ਨੌਕਰੀ ਤੇ ਕਿਉਂ ਨਹੀਂ ਬੋਲਿਆ। ਮੈਨੂੰ ਆਹੀ ਗੱਲ ਪੁੱਛਦੇ ਵਾਰ-ਵਾਰ, ਪਤਾ ਨਹੀਂ ਕਿਉਂ ਇਹ ਕਿੱਥੇ ਜਾ ਕੇ ਫਸ ਗਈ ਗਰਾਰੀ। ਮੈਂ ਦੱਸਦਾ ਨਹੀਂ, ਮੈਂ ਕਹਿੰਦਾ ਚਲੋ ਯਾਰ ਤੁਸੀਂ, ਮੈਂ ਤੁਹਾਨੂੰ ਇੱਕ ਵਾਰੀ ਕਹਿਤੀ, ਦੁਬਾਰਾ ਗੱਲ ਮੈਂ ਨਹੀਂ ਕਰਨੀ। ਫਿਰ ਕਹਿੰਦੇ ਜੀ ਪੁਲਿਸ ਦੂਜਾ ਗੰਦੀ ਆ ਜੀ, ਪੁਲਿਸ ਗਦਾਰ ਆ ਜੀ, ਪੁਲਿਸ ਦੇ। ਤੁਸੀਂ ਹੁਣ ਐਂ ਕਰੋ, ਜੇ ਪਿਓ ਦੇ ਆ ਨਾ ਅੱਜ ਜੇ ਪਿਓ ਦੇ ਹੋ, ਆਹ ਤਿੰਨ ਕਾਂਡਾਂ ਦਾ ਅੱਜ ਤੋਂ ਬਾਅਦ ਜ਼ਿਕਰ ਨਾ ਕਰਿਓ ਤੇ ਤੁਸੀਂ ਦੇਖ ਲਓ ਤੁਸੀਂ ਖੜੇ ਕਿੱਥੇ ਆ। ਤੁਸੀਂ ਹੱਬ ਕੇ ਕਹਿੰਦੇ ਵੀ ਅਸੀਂ ਇੰਦਰਾ ਗਾਂਧੀ ਦਾ ਬਦਲਾ ਲਿਆ, ਉਹਨੂੰ ਮਾਰਨ ਵਾਲੇ ਪੁਲਿਸ ਵਾਲੇ ਆ। ਕੱਢੋ ਪੁਲਿਸ ਵਾਲਿਆਂ ਦਾ ਕਾਂਡ ਆ ਉਹ, ਅੱਜ ਤੋਂ ਬਾਅਦ ਨਾਂ ਨਾ ਲਿਓ। ਬੇਅੰਤ ਸਿੰਘ ਮੁੱਖ ਮੰਤਰੀ ਨੂੰ ਮਾਰਨ ਵਾਲੇ ਤਿੰਨੇ ਪੁਲਿਸ ਵਾਲੇ ਆ। ਕੱਢੋ ਬੇਅੰਤ ਸਿੰਘ ਦਾ ਕਾਂਡ ਆਪਦੇ ਖਾਤੇ ਚੋਂ। ਗੋਬਿੰਦ ਰਾਮ ਨੂੰ ਮਾਰਨ ਵਾਲੇ ਪੁਲਿਸ ਵਾਲੇ ਆ, ਕੱਢੋ ਗੋਬਿੰਦ ਰਾਮ ਵਾਲਾ ਕਾਂਡ। ਜਿਹੜਾ ਤੁਸੀਂ ਬਾਈ ਕੁੱਕੀ ਨੂੰ ਪਾਣੀ ਪੀ ਪੀ ਗਾਲਾਂ ਕੱਢੀਆਂ ਅੰਮ੍ਰਿਤਪਾਲ ਦੇ, ਜਿਹੜਾ ਇਹਨਾਂ ਦਾ IT gang ਹੈ, ਅਸੀਂ ਇਸ ਕਰਕੇ ਇਹਨਾਂ ਤੋਂ ਪਿੱਛੇ ਹਟੇ। ਮੈਂ 10 ਵਾਰੀ ਇਹਦੀ ਬੇਨਤੀ ਕੀਤੀ, ਇਹਦੇ ਡੈਡੀ ਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ ਸਿਆਣੇ ਬਿਆਣੇ ਹੋ, ਚਿੱਟੀ ਦਾੜ੍ਹੀ ਬਜ਼ੁਰਗ ਹੋ, ਇਹਨਾਂ ਨੂੰ ਰੋਕੋ, ਗਾਲਾਂ ਗੰਦੀਆਂ ਕੱਢਦੇ ਚੰਗੇ ਨਹੀਂ ਲੱਗਦੇ, ਧੀ ਭੈਣ ਇੱਕ ਕਰਦੇ ਆ ਕਮੈਂਟਾਂ 'ਚ ਤੁਹਾਡੇ ਬੰਦੇ, ਰੋਕੋ। ਜੇ ਤੁਸੀਂ ਕੁੱਕੀ ਨੂੰ ਗਾਲ ਕੱਢਦੇ ਹੋ ਤੇ ਸੁੱਖੇ ਜਿੰਦੇ ਨੂੰ ਗਾਲ ਕੱਢਦੇ ਹੋ। ਕੁੱਕੀ ਨੂੰ ਬਾਹਰ ਅਮਰੀਕਾ ਭੇਜਣ ਦੀ ਸਾਰੀ ਪਲੈਨਿੰਗ ਉਹਨਾਂ ਦੀ ਸੀ। ਜਨਰਲ ਵੈਦਿਆ ਕਾਂਡ ਕੱਢ ਦਿਓ, ਕੁੱਕੀ ਉਹਨਾਂ ਨੇ ਕੀਤਾ, ਉਹ ਫਾਂਸੀ ਚੜ੍ਹ ਕੇ ਕੁੱਕੀ ਜਿਉਂਦਾ ਹੈ। ਲਲਿਤ ਮਾਕਨ ਦਾ ਕੱਢ ਦਿਓ, ਅਰਜਨ ਦਾਸ ਦਾ ਕੱਢ ਦਿਓ, ਤੇ ਤੁਹਾਡੇ ਕੋਲੇ ਕੀ ਆ ਦੱਸੋ? ਤੁਸੀਂ ਤਾਂ ਆਪਦੇ ਹੀ ਮਾਰੇ ਆ, ਤੁਸੀਂ ਤਾਂ 10-10 ਸਾਲ ਦਾ ਪਿੱਛੇ ਆਪਦੇ ਬੰਦੇ ਮਾਰਤੇ ਆ। ਹੁਣ ਜਿਹੜੇ ਜਲਾਦ ਦੀ ਮੈਂ ਗੱਲ ਕਰਦਾ ਸੀ, ਜਿਹਨੇ ਸਕੀਰਾ ਦਾ ਕਤਲ ਕੀਤਾ, ਜਿਹਨੇ ਭੋਲੇ ਦਾ ਕਤਲ ਕੀਤਾ, ਗੁਰਨਾਮ ਸਿੰਘ ਬਰਨਾਲਾ, ਉਹ ਮੈਨੂੰ ਮੈਸੇਜ ਕਰਦਾ, ਭਾਸ਼ਾ ਮੇਰੇ ਵਾਸਤੇ ਕੀ ਵਰਤਦਾ, ਦੱਲਿਆ, ਕਿਉਂ ਕੁੱਤੇ ਵਾਂਗੂ ਭੌਂਕੀ ਜਾਂਦਾ? ਕਹਿੰਦਾ ਸਕੀਰਾ ਤਾਂ ਮਾਰਿਆ ਸੀ, ਉਹਨੇ ਕਾਰ ਸੇਵਾ ਵਾਲੀ ਟੋਕਰੀ ਨੂੰ ਠੁੱਡ ਮਾਰਤਾ ਸੀ ਮਨਵੀਰ ਸਿੰਘ ਚਹੇੜੂ ਨੇ, ਤੇ ਬਾਬਾ ਠਾਕਰ ਸਿੰਘ ਨੇ ਬੁਰਾ ਮਨਾਇਆ ਸੀ, ਤੇ ਬਾਬਾ ਠਾਕਰ ਸਿੰਘ ਨੇ ਹਜ਼ਾਰਾਂ ਗ੍ਰੰਥੀ ਦਿੱਤੇ। ਉਹ ਮੈਂ ਕਹਿੰਦਾ ਚੰਗੀ ਗੱਲ ਹੈ, ਤੇ ਬਾਬਾ ਠਾਕਰ ਸਿੰਘ ਨੇ ਤੂੰ ਵੀ ਦਿੱਤਾ, ਜਿਹੜਾ ਚੌਥੇ ਮਹੀਨੇ ਜਾਂਦਾ ਸੀਗਾ ਪਾਕਿਸਤਾਨ 'ਚ, ਕਹਿੰਦਾ ਸੀ ਵੀ ਸੰਤਾਂ ਨੇ ਕਛਹਿਰੇ ਮੰਗਾਏ ਆ, ਸੰਤਾਂ ਨੇ ਚੋਲੇ ਮੰਗਾਏ, ਸੰਤਾਂ ਨੇ ਪੱਗਾਂ ਮੰਗਾਈਆਂ। ਉਹ ਤੇਰੇ ਵਰਗਾ ਵੀ ਕੋਈ ਬੇਗੈਰਤ ਬੰਦਾ ਹੋਊ ਯਾਰ। ਤੂੰ ਗਰੀਬ ਇੱਕ ਗ੍ਰੰਥੀ ਮਰਵਾਤਾ, ਉਹਦੀ ਮਾਂ ਤੈਨੂੰ ਮਿਲਣ ਜਾਂਦੀ ਹੈ ਜੇਲ੍ਹ 'ਚ। ਉਹ ਬੇਸ਼ਰਮਾ ਤੂੰ ਜੇਲ੍ਹ 'ਚ ਜਾ ਕੇ ਲੁੱਕ ਗਿਆ। ਤੂੰ ਉੱਥੇ ਜੇਲਰ ਨੂੰ ਕਹਿੰਦਾ ਮੈਨੂੰ ਮੱਥੇ ਨਾ ਲਾਈਂ ਇਹਦੇ।
ਤੁਹਾਡੇ ਮੈਂ ਕੱਚੇ ਚਿੱਠੇ ਲੱਗ ਗਿਆ ਨਾ ਖੋਲ੍ਹਣ, ਤੇ ਤੁਹਾਥੋਂ ਸੁਣੇ ਨਹੀਂ ਜਾਣੇ। ਢਕੇ ਰਹੋ ਤੁਸੀਂ, ਕੀ ਲੈਣਾ। ਫਿਰ ਤੈਨੂੰ ਮੈਂ ਕਿਹਾ ਸੀ ਵੀ ਆ ਜਾ, ਕਿੱਥੇ ਆਉਣਾ, ਫਿਰ ਤੇਰਾ ਜਵਾਬ ਨਹੀਂ ਆਇਆ। ਹੁਣ ਦੋਸਤੋ, ਕਈ ਵਾਰੀ ਆਪਾਂ ਦੋ ਭਰਾ ਵੀ, ਦੋ ਦੋਸਤ ਵੀ ਲੜ ਪੈਂਦੇ ਆ, ਕੋਈ ਚੀਜ਼ ਫੜਾਤੀ ਆਪਾਂ ਗੁੱਸੇ ਨਾਲ ਵੀ ਸਿੱਟ ਦਿੰਦੇ ਆ, ਉਹਦੀ ਸਜ਼ਾ ਮੌਤ ਹੈ। ਇੱਕ ਜੇ ਟੋਕਰੀ ਉਹਨੇ ਚੱਕਣ ਨੂੰ ਕਹਿਤਾ ਹੋਊਗਾ, ਉਹਨੇ ਕਿਹਾ ਪੈਰ ਨਾਲ ਪਾਸੇ ਕਰਤੀ, ਮੈਂ ਨਹੀਂ ਚੱਕਣੀ। ਟੋਕਰੀ ਨੂੰ ਪੈਰ ਲਾਉਣ ਦੀ ਸਜ਼ਾ ਇਹਨਾਂ ਵਾਸਤੇ ਮੌਤ ਹੈ। ਇਹਨਾਂ ਦੀ ਜਥੇਬੰਦੀ ਦਾ ਚੜ੍ਹਦੀ ਕਲਾ ਵਾਲਾ ਸਿੰਘ ਟੋਕਰੀ ਨੂੰ ਪੈਰ ਲਾਉਣ ਤੇ ਕਤਲ ਹੈ, ਤੇ ਤੁਹਾਡੇ ਮੇਰੇ ਵਰਗਿਆਂ ਨਾਲ ਕੀ ਕਰਦੇ ਹੋਣਗੇ? ਇੱਕ ਇੰਗਲੈਂਡ 'ਚ ਬੈਠਾ ਇੰਟਰਵਿਊ ਦੇ ਰਿਹਾ, ਉਹ ਆਪਦੀ ਇੰਟਰਵਿਊ ਦੇ ਵਿੱਚ ਸਾਬਤ ਕਰ ਰਿਹਾ ਵੀ ਮੈਂ ਮੁਖਬਰ ਹਾਂ ਦੀਪੇ ਹੇਰਾਂ ਵਾਲੇ ਦੇ ਬਾਰੇ। ਉਹ ਕਹਾਣੀ ਵੇ ਕੀ ਘੜ ਰਿਹਾ, ਮੈਂ ਹਵਾਲਾਤ 'ਚ ਬੈਠਾ, ਉੱਥੇ ਇੱਕ ਮੇਰੇ ਹੀ ਪਿੰਡ ਦਾ ਬੰਦਾ ਆ ਗਿਆ, ਉਹ ਕੁੜੀ ਛੇੜੀ ਸੀ, ਉਹ ਕੁੱਟ ਕੇ ਆਇਆ। ਮੈਂ ਸੰਤਰੀ ਨੂੰ ਆਵਾਜ਼ ਮਾਰੀ, ਮੈਂ ਕਿਹਾ ਲੈ 100 ਰੁਪਈਆ ਤੇ ਬਰਫੀ ਵੰਡ ਦੇ। ਇੱਕ ਖਾੜਕੂ ਹੋਵੇ, ਕੱਟੜ ਰਿਮਾਂਡ ਆਇਆ ਹੋਵੇ ਤੇ ਥਾਣੇ 'ਚ ਬਰਫੀਆਂ ਵੰਡਦਾ ਹੋਵੇ। ਫਿਰ ਸਬੱਬ ਬਣ ਗਿਆ ਕਿ ਜਿਹੜਾ ਮੇਰੇ ਪਿੰਡ ਵਾਲਾ ਅੰਦਰ ਆਇਆ ਸੀ, ਉਹਦੇ ਕੋਲੇ ਜਿੰਦਰੇ, ਜਿਹੜੀ ਹਵਾਲਾਤ ਨੂੰ ਜਿੰਦਰਾ ਲੱਗਾ ਸੀ, ਉਹ ਕਹਿੰਦਾ ਇਹ ਜਿੰਦਰੇ ਵਰਗੀ ਚਾਬੀ ਮੇਰੇ ਕੋਲੇ ਹੈਗੀ, ਸਾਡਾ ਵੀ ਜਿੰਦਰਾ ਇਹਦੇ ਵਰਗਾ। ਪਹਿਲੀ ਗੱਲ, ਉਸ ਵੇਲੇ ਹਵਾਲਾਤ ਨੂੰ ਤੇ ਥਾਣੇ ਦੇ ਗੇਟ ਨੂੰ ਜਿਹੜੇ ਜਿੰਦੇ ਲੱਗਦੇ ਨੇ, ਚਾਬੀਆਂ ਦੋ ਹੁੰਦੀਆਂ ਸੀ। ਇੱਕ ਚਾਬੀ ਮੁਨਸ਼ੀ ਕੋਲੇ ਹੁੰਦੀ ਸੀ, ਇੱਕ ਸੰਤਰੀ ਕੋਲੇ ਹੁੰਦੀ ਸੀ। 3.5 ਫੁੱਟ ਦੀ ਅਰਲ ਆ ਜਿੱਥੇ ਜਿੰਦਰਾ ਲੱਗਦਾ, ਹਵਾਲਾਤ 'ਚ ਬੈਠੇ ਬੰਦੇ ਦਾ ਤਾਂ ਹੱਥ ਨਹੀਂ ਜਾਂਦਾ, ਦਿਸਣਾ ਤਾਂ ਦੂਰ ਦੀ ਗੱਲ ਹੈ। ਤੂੰ ਉੱਥੇ ਲੱਡੂ ਵੀ ਵੰਡ ਲਏ, ਬਰਫੀਆਂ ਵੀ ਖਵਾਤੀਆਂ, ਫਿਰ ਤੂੰ ਉੱਥੇ ਕਹਿਤਾ ਵੀ SHO ਮੈਨੂੰ ਕਹਿੰਦਾ ਵੀ ਤੂੰ ਆ ਸਕੂਟਰ ਚੋਰੀ ਵਾਲਾ ਕੇਸ ਪਵਾ ਲਾ, ਤੈਨੂੰ ਮੈਂ ਉੱਥੇ ਭੇਜ ਦੂੰਗਾ। ਤੇ ਫਿਰ ਉਹੀ SHO ਦੀਪੇ ਹੇਰਾਂ ਦਾ ਐਨਕਾਊਂਟਰ ਕਰਦਾ। ਉਹਦੇ SHO ਦੇ ਸਹੁਰਿਆਂ ਦੇ ਘਰੇ ਦੀਪਾ ਹੇਰਾ ਮਾਰਿਆ ਜਾਂਦਾ। ਜਿਹੜਾ SHO ਤੈਨੂੰ ਕਹਿੰਦਾ ਵੀ ਹੁਣ ਸਕੂਟਰ ਦਾ ਪਰਚਾ ਪਵਾ ਲਾ, ਤੇ ਜਿਹੜੇ SHO ਦੇ ਥੱਲੇ ਤੂੰ ਥਾਣੇ 'ਚ ਬਰਫੀਆਂ ਵੰਡੀ ਜਾਂਦਾ, ਜਿਹੜੇ ਥਾਣੇ ਦੀ ਹਵਾਲਾਤ 'ਚ ਇੱਕ ਸਬੱਬ ਨਾਲ ਹੀ ਤੇਰੇ ਪਿੰਡ ਦਾ ਇੱਕ ਬੰਦਾ ਆ ਜਾਂਦਾ, ਉਹ ਹਵਾਲਾਤ ਵਾਲੇ ਜਿੰਦੇ ਦੀ ਚਾਬੀ ਲਿਆਉਂਦਾ, ਉਹ ਤੈਨੂੰ ਦੇ ਜਾਂਦਾ, ਤੂੰ ਰਾਤ ਨੂੰ ਜਿੰਦਾ ਖੋਲ੍ਹ ਕੇ ਭੱਜ ਜਾਂਦਾ। ਜਿਨ੍ਹਾਂ ਨੇ ਪੁਰਾਣੇ ਥਾਣੇ ਦੀਆਂ ਬਿਲਡਿੰਗਾਂ ਦੇਖੀਆਂ, ਹੁਣ ਵੀ ਦੇਖੀਆਂ ਹੋਣਗੀਆਂ, ਜਿੱਥੇ ਹਵਾਲਾਤ ਦਾ ਜਿੰਦਰਾ ਲੱਗਦਾ ਉਹ 0.75 ਫੁੱਟ ਨੀਵੀਂ ਹੁੰਦੀ ਹੈ ਜਿਹੜੀ ਉਹ ਕੰਧ ਦੇ ਵਿੱਚੋਂ ਖੋਲ, ਤੇ ਅਰਲ ਦੀ ਲੰਬਾਈ ਘੱਟੋ ਘੱਟ 3.5 ਫੁੱਟ ਹੁੰਦੀ ਹੈ। ਤੇ ਕਿਹਦੀ ਬਾਂਹ 3.5 ਫੁੱਟ ਆ ਜਿਹੜੀ ਹਵਾਲਾਤ 'ਚੋਂ ਜਾ ਕੇ ਜਿੰਦਰੇ 'ਚ ਚਾਬੀ ਖੋਲ੍ਹ ਲੂ? ਉਹ ਆਪਦੇ ਮੂੰਹ ਤੁਹਾਡੇ ਰੱਬ ਤੋਂ ਆਪ ਹੀ ਕਾਲੇ ਕਰਾ ਰਿਹਾ। ਮੈਂ ਕਹਿੰਦਾ ਤੁਸੀਂ ਨਾ ਹਟ ਜਾਓ ਇਹਨਾਂ ਚੀਜ਼ਾਂ ਤੋਂ, ਕੀ ਲੈਣਾ। ਇਹ ਚਿੱਠੇ ਖੁੱਲ੍ਹ ਗਏ, ਤੁਹਾਥੋਂ ਸੂਤ ਨਹੀਂ ਆਉਣੀ, ਕਿਉਂਕਿ ਤੁਸੀਂ ਨਾ ਸੰਘਰਸ਼ ਦੇ ਸੀ, ਨਾ ਤੁਸੀਂ ਸਿੱਖਾਂ ਦੇ ਸੀ, ਨਾ ਤੁਸੀਂ ਸੰਘਰਸ਼ ਲੜਿਆ, ਤੁਸੀਂ ਸੀ ਲੋਟੂ ਟੋਲਾ। ਜਿਵੇਂ ਬਾਂਦਰ ਦੇ ਹੱਥ 'ਚ ਤੀਲਾਂ ਵਾਲੀ ਡੱਬੀ ਆ ਗਈ, ਤੁਹਾਡੇ ਹੱਥਾਂ 'ਚ ਸਾਲਟ ਆ ਗਈਆਂ, ਤੁਸੀਂ ਵੇਖਿਆ ਹੀ ਕੋਈ ਨਹੀਂ, ਅੱਗੇ ਬੁੜੀ ਖੜ੍ਹੀ ਹੈ, ਬੱਚਾ ਖੜ੍ਹਾ। ਉਹ ਇੱਕ ਜਿਹੜਾ ਵਰਦੀ ਵਾਲਿਆਂ ਦੇ ਵਿੱਚ ਸੀ ਇਹੀ ਗੈਂਗ, ਤੁਹਾਡੇ ਵਿੱਚ ਤੇ ਉਹਨਾਂ 'ਚ ਕੋਈ ਫਰਕ ਨਹੀਂ ਸੀ। ਜਿਹੜਾ ਕੁਝ ਤੁਸੀਂ ਕਰਦੇ ਸੀ ਉਹੀ ਗੈਂਗ ਵਰਦੀ ਵਾਲਾ KPS Gill ਦਾ ਕਰਦਾ ਸੀ।
ਹੁਣ ਦੋਸਤੋ, ਜਿੱਥੋਂ ਸਾਡੀ ਨੌਜਵਾਨੀ ਦੀ ਬਰਬਾਦੀ ਦੀ ਸ਼ੁਰੂਆਤ ਹੁੰਦੀ ਹੈ, ਇਹ ਵਾਰ-ਵਾਰ ਇੱਕੇ ਪਰਿਵਾਰ ਵੱਲ ਹੀ ਉਂਗਲਾਂ ਕਿਉਂ ਜਾਂਦੀਆਂ? ਮੈਂ ਤੁਹਾਨੂੰ ਇੱਕ ਵੀਡੀਓ, ਸੌਰੀ, ਇੱਕ ਤਸਵੀਰ ਦਿਖਾਉਣਾ ਬਾਬਾ ਬੂਝਾ ਸਿੰਘ ਦੀ। ਉਹਦੇ ਵਿੱਚ ਡਿਟੇਲ 'ਚ ਦੱਸਿਆ ਹੋਇਆ, ਜਦੋਂ ਉਹਨਾਂ ਦਾ ਐਨਕਾਊਂਟਰ ਹੁੰਦਾ, ਵੀ ਉਸ ਵੇਲੇ leaded by Akali Dal government, CM Prakash Singh Badal. ਤੁਸੀਂ ਪੜ੍ਹ ਲਿਓ। ਆ ਬਾਬਾ ਬੂਝਾ ਸਿੰਘ ਦੀ ਜਵਾਨੀ ਦੀ ਤਸਵੀਰ ਆ ਤੇ ਆ ਬੁਢੇਪੇ ਦੀ ਤਸਵੀਰ ਆ। ਆ ਪੜ੍ਹ ਲਓ। ਇਹ ਲਿਖਦੇ ਆ, Punjab Insta Baba Buja Singh, Ghadar Party heritage was killed a fake encounter by Punjab Police in 1970 during the Akali Dal led government under Prakash Singh Badal. It is considered first fake encounter in post independent police history of Punjab. ਵੀ ਆਜ਼ਾਦੀ ਤੋਂ ਬਾਅਦ ਪੰਜਾਬ ਪੁਲਿਸ ਦੇ ਇਤਿਹਾਸ ਵਿੱਚ ਪਹਿਲਾ ਫੇਕ ਐਨਕਾਊਂਟਰ ਸੀ 1970 ਦੇ ਵਿੱਚ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਇੱਕ ਬਜ਼ੁਰਗ ਦਾ ਹੁੰਦਾ, 70 ਸਾਲ, 75 ਸਾਲ ਦੇ ਦਾ, ਜਿਹੜਾ ਅੰਗਰੇਜ਼ਾਂ ਦੇ ਖਿਲਾਫ ਇਸ ਆਜ਼ਾਦੀ ਲਈ ਲੜਿਆ ਤੇ ਇਸ ਆਜ਼ਾਦੀ ਨੇ ਆ ਇਨਾਮ ਦਿੱਤਾ ਉਸ ਬਜ਼ੁਰਗ ਨੂੰ। ਉਹਦਾ ਕਸੂਰ ਕੀ ਸੀ? ਕਿ ਉਹ ਨੌਜਵਾਨਾਂ ਨੂੰ ਜਾਗਰਤ ਕਰਨ ਨਿਕਲਿਆ ਸੀ ਵੀ ਇਹਨਾਂ ਲੋਟੂਆਂ ਤੋਂ ਬਚੋ, ਜਿਹੜੇ 5-5 ਸਾਲ ਬਾਅਦ ਤੁਹਾਡੇ ਤੇ ਫਿਰ ਤੁਹਾਡੇ ਸਾਹਮਣੇ ਆ ਰਹੇ ਆ। ਪਰ ਨੌਜਵਾਨਾਂ ਨੂੰ ਸੁਚੇਤ ਕਰਦਾ ਕਰਦਾ ਆਪ ਉਹ ਬਜ਼ੁਰਗ ਇਸ ਰਾਹ ਤੇ ਤੁਰ ਗਿਆ। ਉੱਥੋਂ ਜਿਹੜੀ ਹੈ ਝੂਠੇ ਪੁਲਿਸ ਮੁਕਾਬਲਿਆਂ ਦੀ ਲੜੀ ਐਸੀ ਸ਼ੁਰੂ ਹੋਈ ਜਿਹੜੀ ਅੱਜ ਤੱਕ ਰੁਕਣ ਦਾ ਨਾਂ ਨਹੀਂ ਲੈ ਰਹੀ। ਫਿਰ ਇਹ ਕੌਣ ਸਨ ਜਿਨ੍ਹਾਂ ਨਾਲ ਜਿਹੜੀ ਬੀਜੇਪੀ ਆ, ਅੱਜ ਪੰਜਾਬ ਦੇ ਵਿੱਚ ਬੀਜੇਪੀ ਇੱਕ ਗੇਮ ਬਲੇਮ ਖੇਡ ਰਹੀ ਆ। ਪਹਿਲਾ ਫੈਕਟਰ ਜਿਹੜਾ ਵਾਰਸ ਪੰਜਾਬ ਦੀ ਜਥੇਬੰਦੀ ਦਾ ਉਹਨਾਂ ਨੇ ਖੇਡਣਾ ਕੀਤਾ, ਉਹ ਕਾਮਯਾਬ ਨਹੀਂ ਹੁੰਦਾ ਦਿਸਿਆ। ਹੁਣ ਗਿਆਨੀ ਹਰਪ੍ਰੀਤ ਸਿੰਘ ਤੇ ਬਾਗੀ ਧੜਾ ਜਿਹੜਾ ਹੈਗਾ, ਉਹ ਬੀਜੇਪੀ ਦੀ ਐਕਟਿੰਗ ਜਿਹੜੀ ਆ, ਉਹ ਇਸ ਵੇਲੇ ਪੰਜਾਬ ਦੇ ਵਿੱਚ ਸਾਰੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਉਹ ਕਰ ਰਹੇ ਆ। ਹੁਣ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ, ਬੀਜੇਪੀ ਦੀ ਗੇਮ ਜਿਹੜੀ ਆ ਅੱਗੇ ਵਧਾ ਰਹੇ ਆ, ਉਹਨਾਂ ਦੀ ਪਲੈਨਿੰਗ ਆ ਜਿਹੜੀ, ਕਿਉਂਕਿ 1984 ਦੇ ਵਿੱਚ ਜਿੱਥੇ ਅਸੀਂ ਕਾਂਗਰਸ ਨੂੰ ਦੋਸ਼ੀ ਠਹਿਰਾਉਣੇ ਆ ਨਾ, ਬੀਜੇਪੀ ਵੀ ਬਰਾਬਰ ਦੀ ਦੋਸ਼ੀ ਆ। ਉਹਦਾ ਮੈਂ ਤੁਹਾਨੂੰ ਕੁਝ ਪ੍ਰੂਫ ਆ ਜਿਹੜੇ ਆ ਦੇਖ ਲਿਓ। ਜਦੋਂ ਇਹਨਾਂ ਨੇ ਉੱਥੇ ਜਲੂਸ ਕੱਢੇ ਵੀ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਭੇਜੋ ਤੇ ਦਰਬਾਰ ਸਾਹਿਬ ਦੇ ਵਿੱਚ ਕਾਰਵਾਈ ਕਰੋ, ਇਹ ਉਸ ਵੇਲੇ ਬੀਜੇਪੀ ਦੇ ਜਿਹੜੇ ਬੀਜੇਪੀ ਦਾ ਏਜੰਡਾ ਸੀਗਾ। ਆ ਤੁਸੀਂ ਦੇਖ ਲਿਓ, ਆ ਰੈਲੀ ਇਹ ਬੀਜੇਪੀ ਦੇ ਆਰਐਸਐਸ ਦੇ ਕੱਢ ਰਹੇ ਆ।
1984 ਦੀ ਜਿਹੜੀ ਅਡਵਾਨੀ ਤੇ ਬੀਜੇਪੀ ਦੀ ਜਿਹੜੇ ਦਿੱਲੀ 'ਚ ਦੰਗੇ ਹੁੰਦੇ ਆ, ਇਹ ਇੱਕ ਦੇਸ਼ਮੁਖ ਨਾਂ ਦਾ ਹਿੰਦੀ ਆਰਐਸਐਸ ਦੀ ਹਿੰਦੀ ਪੱਤਰਿਕਾ ਚਲਾਉਂਦਾ ਸੀ, ਜਿਹਨੂੰ ਮੋਦੀ ਜੀ ਫੁੱਲ ਪਾ ਰਹੇ ਆ ਸ਼ਰਧਾ ਦੇ। ਇਹ ਕੀ ਲਿਖਦਾ ਵੀ सिखों का जनसंहार किसी ग्रुप या समाज विरोधी तत्वों का काम नहीं, क्रोध एवं रोष की सच्ची भावना का परिणाम था। ਵੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜਿਹੜਾ ਸਿੱਖਾਂ ਦਾ ਨਰਸੰਹਾਰ ਹੋਇਆ ਦਿੱਲੀ ਦੇ ਵਿੱਚ, ਉਹ ਕਿਸੇ ਗਰੁੱਪ ਜਾਂ ਕਿਸੇ ਸਮਾਜ ਵਿਰੋਧੀ ਤੱਤਾਂ ਦਾ ਕੰਮ ਨਹੀਂ ਸੀ। ਕਹਿੰਦਾ ਉਹ ਰੋਸ ਅਤੇ ਸੱਚੀ ਭਾਵਨਾ ਦੇਸ਼ ਦੇ ਨਾਲ ਜਾਂ ਜਿਹੜੀ ਇੰਦਰਾ ਗਾਂਧੀ ਦੇ ਨਾਲ ਸੱਚੀ ਭਾਵਨਾ ਦੇ ਵਿੱਚੋਂ ਉਪਜਿਆ ਹੋਇਆ ਇੱਕ ਪਰਿਣਾਮ ਸੀ, ਇਹ ਲਿਖਦਾ। उन्होंने ऑपरेशन ब्लू स्टार को महिमा मंडित किया था। ये श्रीमती इंदिरा गांधी को एकमात्र ऐसा नेता मानते हैं जो देश को एकताबद्ध रख सकी और ऐसी महान नेता की हत्या पर ऐसे कत्लेआम को टाला नहीं जा सकता था। ਇਹ ਨਾਨਾ ਜੀ ਕੋਈ ਦੇਸ਼ਮੁਖ ਸੀ ਇਹਨਾਂ ਦਾ, ਬੀਜੇਪੀ ਦਾ, ਜਿਹੜਾ ਉਸ ਵੇਲੇ ਦਾ ਇਹਨਾਂ ਦੀ ਆਰਐਸਐਸ ਦੀ ਜਿਹੜੀ ਪੱਤਰਿਕਾ ਚਲਾਉਂਦਾ ਸੀ। ਆ ਉਸ ਵੇਲੇ ਦੀਆਂ ਅਖਬਾਰਾਂ ਦੀਆਂ ਖਬਰਾਂ, ਸਿੱਖ ਰਾਇਟਸ ਬੀਜੇਪੀ, ਆ ਲਓ। ਉਸ 84 ਦੇ ਕਤਲੇਆਮ ਦੇ ਵਿੱਚ ਬੀਜੇਪੀ ਆਰਐਸਐਸ ਬਰਾਬਰ ਦੀ ਦੋਸ਼ੀ ਸੀ ਜਿੰਨੀ ਕਾਂਗਰਸ ਦੋਸ਼ੀ ਸੀ। ਫਿਰ ਸਾਡਾ ਇੱਥੇ ਹੈ ਕੌਣ? ਅਸੀਂ ਇਹਦੇ ਤੇ ਤਾਂ ਬਹਿ ਕੇ ਚਰਚਾ ਕਰ ਸਕਦੇ ਹਾਂ। ਇੱਕ ਸਾਡੀ ਕਬਰ ਪੁੱਟਦਾ ਤੇ ਦੂਜਾ ਸਾਨੂੰ ਲਾਸ਼ ਦੇ ਰੂਪ 'ਚ ਵਿੱਚ ਪਾਉਂਦਾ। ਸਾਡਾ ਤਾਂ ਕਬਰ ਪੁੱਟਣ ਵਾਲਾ ਵੀ ਸਾਡਾ ਦੁਸ਼ਮਣ ਹੈ ਤੇ ਸਾਨੂੰ ਵਿੱਚ ਉਹਦੇ ਸੁੱਟਣ ਵਾਲਾ ਵੀ ਸਾਡਾ ਦੁਸ਼ਮਣ ਹੈ, ਤੇ ਸਾਨੂੰ ਮਾਰ ਕੇ ਸਾਨੂੰ ਰੋਣ ਵੀ ਨਹੀਂ ਦਿੰਦੇ। ਇਹ ਸਾਡੀ ਬਦਕਿਸਮਤੀ ਹੈ, ਕਿਉਂਕਿ ਸਾਡੇ ਜਿੰਨੇ ਲੀਡਰ ਆ ਇਹਨਾਂ ਦੇ ਹੱਥ ਠੋਕੇ ਆ ਇਸ ਵੇਲੇ। ਅੱਜ ਵੀ ਆਮ ਆਦਮੀ ਪਾਰਟੀ ਦੀਆਂ ਦੋ ਚੇਅਰਮੈਨੀਆਂ ਦਿੱਤੀਆਂ, ਪੰਜਾਬੀ ਕਿੱਥੇ ਆ ਜਿਨ੍ਹਾਂ ਨੇ ਵੋਟ ਪਾ ਕੇ ਸਰਕਾਰ ਬਣਾਈ? ਤੁਹਾਨੂੰ ਕਦੇ ਮਾਫ ਨਹੀਂ ਕਰਨਗੇ ਪੰਜਾਬ ਦੇ ਲੋਕ। ਇਹ ਸਜ਼ਾ ਜਿਹੜੀ ਅਸੀਂ ਚੁੱਪ ਰਹਿ ਕੇ ਤੁਸੀਂ ਲੈ ਰਹੇ ਹੋ, ਅਸੀਂ ਬੋਲ ਕੇ ਲੈ ਲਵਾਂਗੇ, ਸਾਨੂੰ ਕੋਈ ਅਫਸੋਸ ਨਹੀਂ। ਬੋਲਣਾ ਸਿੱਖੋ, ਲੜਨਾ ਸਿੱਖੋ, ਕਿਉਂਕਿ ਸਾਡੇ ਅੱਜ ਤੱਕ ਦੇ ਜਿਹੜੇ ਆਗੂ ਆ, ਜੇ ਅਸੀਂ ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ, ਜਿਸ ਕੰਮ ਵਾਸਤੇ ਆਜ਼ਾਦ ਕਰਾਏ ਸੀ, ਅੱਜ ਅਸੀਂ ਕਿੱਥੇ ਖੜੇ ਹਾਂ? ਅੱਜ ਸਾਡੇ ਕੀ ਹੋ ਰਿਹਾ ਉਹਨਾਂ ਗੁਰਦੁਆਰਿਆਂ 'ਚ?
ਕੀ ਇੱਕ ਪੈਸੇ ਦੀ ਖਾਤਰ ਤੇ ਚੜ੍ਹਾਵੇ ਦੀ ਖਾਤਰ ਹੀ ਗੁਰਦੁਆਰਿਆਂ ਦੀ ਲੜਾਈ ਸੀ? 3-3 ਹਜ਼ਾਰ ਸਿੱਖ ਉੱਤਰਾਖੰਡ 'ਚ ਇੱਕ ਖਬਰ ਪੜ੍ਹੀ ਮੈਂ, ਮੇਰਾ ਤਾਂ ਨੀਂਦ ਨਹੀਂ ਆਈ ਮੈਨੂੰ। ਇੱਥੇ ਗਰੀਬ ਲੋਕਾਂ ਦੇ ਘਰਾਂ 'ਚ ਉਹਨਾਂ ਦਾ ਨੈਟਵਰਕ ਦੇਖੋ। ਆ ਜਿਹੜੇ ਦੋ ਬੰਦਿਆਂ ਦੀ ਮੈਂ ਜਾ ਕੇ ਉਦੋਂ ਜਾ ਕੇ ਆਇਆ, ਉਹਨਾਂ ਨੂੰ ਇਹ ਵੀ ਪਤਾ ਵੀ ਕਿਹੜੇ ਘਰੇ ਬਿਮਾਰ ਪਿਆ, ਉਹਨਾਂ ਨੂੰ ਇਹ ਵੀ ਪਤਾ ਵੀ ਕਿਹਦੇ ਬੱਚੇ ਦੀ ਫੀਸ ਦੇਣ ਵਾਲੀ ਆ। ਇੱਥੋਂ ਤੱਕ ਉਹਨਾਂ ਦਾ ਨੈਟਵਰਕ ਆ। ਅਸੀਂ ਗੁਰਦੁਆਰਿਆਂ ਦੀਆਂ ਕੰਧਾਂ ਤੇ ਸੰਗਮਰਮਰ ਕਰੋੜਾਂ ਰੁਪਈਆ ਥੱਪਤਾ ਤੇ ਕੌਮ ਸਾਡੀ ਅੱਜ ਕੌਡੀਓਂ ਖੋਟੀ ਹੋਈ ਫਿਰਦੀ ਆ। ਜਿਹੜਾ ਕੋਈ ਸਾਡੇ 'ਚ ਲੀਡਰ ਉੱਠਦਾ, ਸਾਨੂੰ ਵੇਚ ਵੱਟ ਕੇ ਉਹ ਜਾਂਦਾ। ਜਿਹੜਾ ਕੋਈ ਕਿਸਾਨ ਲੀਡਰ ਉੱਠਦਾ, ਉਹ ਕਿਸਾਨੀ ਨੂੰ ਵੇਚ ਕੇ ਤੇ ਉਹ ਜਾਂਦਾ ਹੈ। ਸਾਡੇ ਤੋਂ ਭਰੋਸੇ ਉਠਾ ਦਿੱਤੇ ਗਏ। ਅਸੀਂ ਪਹਿਲੇ ਦਿਨ ਤੋਂ ਨਹੀਂ ਸਮਝ ਸਕੇ ਵੀ ਅਸੀਂ ਹੱਥਾਂ ਕਿਹਦੇ 'ਚ ਖੇਡ ਰਹੇ ਹਾਂ। ਇੱਕ ਕੇਪੀਐਸ ਗਿੱਲ ਨੂੰ ਦੋਸ਼ ਕੀ ਦਿਓਗੇ? ਇੱਥੇ ਹਰ ਤੀਜਾ ਕੇਪੀਐਸ ਗਿੱਲ ਬੈਠਾ।
Okay, I found this on the web.
ਅੱਜ ਹਰ ਬੰਦਾ ਉਸੇ ਇੱਕ ਹੀ ਵਿਸ਼ੇ ਤੇ ਦੱਬੀ ਤੁਰਿਆ ਜਾਂਦਾ। ਅੱਜ ਗੈਂਗਸਟਰਾਂ ਦੇ ਮਗਰ ਯੂਟਿਊਬਰ ਤੁਰੇ ਫਿਰਦੇ, ਪੰਜਾਬ ਦੇ ਕੋਈ ਮੁੱਦੇ ਤੇ ਬੋਲਣ ਨੂੰ ਤੁਸੀਂ ਤਿਆਰ ਨਹੀਂ। ਤੁਹਾਡੇ ਪਾਣੀ ਖੋਹੇ ਜਾ ਰਹੇ ਆ, ਤੁਹਾਡੇ ਸਰੋਤ ਲੁੱਟੇ ਜਾ ਰਹੇ ਆ, ਤੁਹਾਡੇ ਬੱਚੇ ਚੱਕ ਚੱਕ ਐਨਕਾਊਂਟਰ ਕਰ ਕਰ ਮਾਰਤੇ। ਮੈਂ ਪੁਲਿਸ ਦੀ ਨੌਕਰੀ ਕੀਤੀ ਆ, ਅਸੀਂ ਕਦੇ ਵੀ ਇਹ ਚੀਜ਼ ਨੂੰ ਜਸਟੀਫਾਈ ਨਹੀਂ ਕੀਤਾ, ਨਾ ਅੱਜ ਵੀ ਨਹੀਂ ਕਰਦੇ। ਤੁਹਾਡਾ ਕੰਮ ਉਹਨਾਂ ਨੂੰ ਗ੍ਰਿਫਤਾਰ ਕਰਨਾ, ਤੁਹਾਡਾ ਕੰਮ ਉਹਨਾਂ ਦਾ ਚਲਾਨ ਦੇਣਾ ਅਦਾਲਤ ਵਿੱਚ, ਤੁਹਾਡਾ ਕੰਮ ਗਵਾਹੀਆਂ ਦੇਣਾ, ਸਜ਼ਾ ਦੇਣਾ ਕੰਮ ਅਦਾਲਤ ਦਾ। ਜੇ ਤੁਸੀਂ ਵੀ ਇਹ ਕੰਮ ਕਰਨੇ, ਫਿਰ ਅਦਾਲਤਾਂ ਨੂੰ ਜਿੰਦੇ ਲਾਓ। ਫਿਰ ਤੁਹਾਡੇ ਵਿੱਚ ਤੇ ਪਹਿਲੀਆਂ ਸਰਕਾਰਾਂ 'ਚ ਫਰਕ ਕੀ ਆ? ਉਹੀ ਗੁੰਡੇ ਬਦਮਾਸ਼ ਜਿਹੜੇ ਉਹਨਾਂ ਦੇ ਘਰਾਂ 'ਚ ਫਿਰਦੇ ਸੀ, ਉਹੀ ਸਮਗਲਰ ਅੱਜ ਤੁਹਾਡੇ ਐਮਐਲਏ ਦੇ ਘਰੇ ਤੁਰੇ ਫਿਰਦੇ ਆ। ਬਦਲਿਆ ਕੀ? ਜੇ ਨੌਜਵਾਨੋ ਅਸੀਂ ਬਦਲਣਾ, ਫਿਰ ਚੁੱਪ ਨਾ ਰਹੋ। ਜੇ ਮਰਨਾ ਵੀ ਹੈ ਤਾਂ ਕੁਝ ਬੋਲ ਕੇ ਮਰ ਜਿਓ। ਕਿਸੇ ਸੱਚੇ ਬੰਦੇ ਨੂੰ ਪਰਖ ਕੇ ਦੇਖ ਲਓ। ਮੈਂ ਅੱਜ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਹੈ, ਮੈਂ ਕਹਿੰਦਾ ਜੁੜੋ ਇਹਦੇ ਨਾਲ। ਇਹ ਕੋਈ ਇਹਨਾਂ ਦੀ ਬੈਕ ਰਾਈ ਵੀ ਹੈ ਵੀ ਕੋਈ ਇੱਕ ਪਰਿਵਾਰ ਦੀ ਜੱਦੀ ਜਾਇਦਾਦ ਹੈ? ਤੁਸੀਂ ਜੁੜੋ, ਜਿੱਥੇ ਗਲਤ ਹੋਣਗੇ ਇਹਨਾਂ ਨੂੰ ਕੰਨੋਂ ਫੜ ਕੇ ਖੜਾਵਾਂਗੇ ਵੀ ਇੱਥੇ ਰੁਕੋ, ਇੱਥੇ ਤੁਸੀਂ ਗਲਤ ਹੈ। ਪਰ ਸਾਡੀ ਪ੍ਰੋਬਲਮ ਇਹ ਹੈ ਵੀ ਜਿਹੜੇ ਬੰਦੇ ਅੱਜ ਉਹਦੀ ਅਗਵਾਈ ਕਰ ਰਹੇ ਆ, ਉਹ ਪਰਪੱਕ ਕਿੰਨੇ ਕੁ ਹੈ? ਜਿਸ ਵਿਸ਼ੇ ਤੇ ਉਹ ਗੱਲ ਕਰਦੇ ਆ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਕਿਸ ਵਿਸ਼ੇ ਉੱਤੇ ਕਿਹੜੀ ਗੱਲ ਕਰਨੀ, ਅਸੀਂ ਕੀ ਬੋਲਣਾ ਆ। ਤੁਸੀਂ ਹੁਣ ਇੱਕ, ਮੈਂ ਤਾਂ ਹੈਰਾਨ ਆ ਵੀ ਇਹ ਪੜ੍ਹਿਆ ਲਿਖਿਆ ਮੁੰਡਾ, ਮੇਰੇ ਨਾਲ ਬਹੁਤ ਚੰਗੇ ਲਿੰਕ ਹੈ ਆ ਖਾਰੇ ਵਕੀਲ ਦੇ ਆ। ਤੁਸੀਂ ਸੁਣੋ ਇਹ ਕਹਿੰਦਾ ਕੀ ਹੈ। ਮੈਂ ਤਾਂ ਹੈਰਾਨ ਹੋ ਗਿਆ ਇਹਦੀ ਗੱਲ ਸੁਣ ਕੇ ਯਾਰ, ਵੀ ਜਿਹਨੂੰ ਇਹ ਵੀ ਨਹੀਂ ਪਤਾ।
ਨੇ ਮੇਰੇ ਫਾਦਰ ਸਾਹਿਬ ਨੂੰ ਜ਼ਿਆਦਾ ਵੀ ਜਦੋਂ 2025 ਦੀਆਂ ਚਾਹੇ ਬੇਅਦਬੀਆਂ ਦੇ ਇਨਸਾਫ ਦੇ ਲਈ ਲੜ ਰਹੇ ਆ ਅਦਾਲਤਾਂ ਦੇ ਵਿੱਚ, ਤੇ ਆਹ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀकांड ਦੇ ਜਿਹੜੇ ਉਹਨਾਂ ਦੇ ਪਰਿਵਾਰਾਂ ਵੱਲੋਂ ਲੜ ਰਹੇ। ਇਹਨਾਂ ਨੇ ਸ਼ਹਿ ਦਿੱਤੀ ਡੇਰਾ ਸਿਰਸਾ ਪ੍ਰੇਮੀਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਵਿੱਤਰ ਅੰਗਾਂ ਨੂੰ ਗਲੀਆਂ ਨਾਲੀਆਂ 'ਚ ਰੋਲਿਆ, ਤਾਂ ਇਹਨਾਂ ਦੀ ਬਦੀ ਦਾ ਕੋਈ ਕੰਪੈਰੀਜ਼ਨ ਨਹੀਂ ਹੋ ਸਕਦਾ। ਹੁਣ ਲੰਮਾ ਚੁੱਕੇ ਨੇ ਮੇਰੇ ਫਾਦਰ ਸਾਹਿਬ ਨੂੰ ਜ਼ਿਆਦਾ ਵੀ ਜਦੋਂ 2025 ਦੀਆਂ ਚਾਹੇ ਬੇਅਦਬੀਆਂ ਦੇ ਇਨਸਾਫ ਦੇ ਲਈ ਲੜ ਰਹੇ ਆ ਅਦਾਲਤਾਂ ਦੇ ਵਿੱਚ, ਤੇ ਆਹ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀकांड ਦੇ ਜਿਹੜੇ ਵਿਕਟਮਸ ਨੇ ਉਹਨਾਂ ਦੇ ਪਰਿਵਾਰਾਂ ਵੱਲੋਂ ਲੜ ਰਹੇ। ਇਹਨਾਂ ਨੇ ਸ਼ਹਿ ਦਿੱਤੀ ਡੇਰਾ ਸਿਰਸਾ ਪ੍ਰੇਮੀਆਂ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੰਗਾਂ ਨੂੰ, ਪਵਿੱਤਰ ਅੰਗਾਂ ਨੂੰ ਗਲੀਆਂ ਨਾਲੀਆਂ 'ਚ ਰੋਲਿਆ, ਤਾਂ ਇਹਨਾਂ ਦੀ ਬਦੀ ਦਾ ਕੋਈ ਕੰਪੈਰੀਜ਼ਨ।
ਜਿਹੜੇ ਤੁਸੀਂ ਵਿਕਟਮ ਦਾ ਕੇਸ, ਤੁਸੀਂ ਕਹਿੰਦੇ ਤੁਹਾਡੇ ਫਾਦਰ ਸਾਹਿਬ ਕੇਸ ਲੜ ਰਹੇ ਆ, ਤੇ ਤੁਹਾਡਾ ਵਿਕਟਮ ਤਾਂ ਬੇਅਦਬੀ ਇਨਸਾਫ ਮੋਰਚੇ ਤੇ ਉਹਨਾਂ ਪੁਲਿਸ ਅਫਸਰਾਂ ਨੂੰ ਬੇਕਸੂਰ ਲਿਖ ਕੇ ਦੇ ਬੈਠਾ ਉਹਨਾਂ ਨੂੰ। ਆ ਲਓ। ਤੇ ਮੈਂ ਖਾਰਾ ਸਾਹਿਬ ਨੂੰ ਕਿਹਾ ਸੀ ਵੀ ਜਿਹੜੀ ਸੁਖਰਾਜ ਦੇ ਦਾਦੇ ਵੱਲੋਂ ਐਪਲੀਕੇਸ਼ਨ ਪਾਈ ਆ ਵੀ ਅਸੀਂ ਤਾਂ ਇਹ ਕੇਸ ਲੜਨਾ ਹੀ ਨਹੀਂ ਚਾਹੁੰਦੇ, ਤੇ ਇਹਦੇ ਵਿੱਚ ਸੁਖਰਾਜ ਲਿਖਦਾ ਵੀ ਉਹਨਾਂ ਬੇਕਸੂਰ ਪ੍ਰਦੀਪ ਸਿੰਘ ਜਿਸ ਨੂੰ ਮਾੜੇ ਇਰਾਦੇ ਨਾਲ ਬੇਕਸੂਰ ਵਿਅਕਤੀਆਂ ਨੂੰ ਜਿਹੜੇ ਕਦੇ ਬਹਿਬਲ ਕਲਾਂ ਵਿਖੇ ਆਏ ਹੀ ਨਹੀਂ, ਉਹਨਾਂ ਨੂੰ ਗਲਤ ਢੰਗ ਨਾਲ ਫਸਾਉਣਾ। ਹੁਣ ਕਿਹੜੇ ਬੇਕਸੂਰ ਵਿਅਕਤੀ ਆ ਜਿਹੜੇ ਬਹਿਬਲ ਕਲਾਂ ਆਏ ਨਹੀਂ? ਇਹ ਸੁਮੇਧ ਸਿੰਘ ਸੈਣੀ ਕੀ ਉਮਰਾ ਨੰਗਲ ਕੇ ਬਾਅਦ ਕਿਹਦੀ ਗੱਲ ਕਰ ਰਹੇ ਹੋ ਤੁਸੀਂ? ਆ ਤੁਹਾਡੇ ਲੈਟਰ ਪੈਡ ਦੇ ਦਿੱਤੇ ਹੋਇਆ ਕੇਸ ਤਬਦੀਲ ਹੋ ਗਏ ਕਿਉਂਕਿ ਤੁਸੀਂ ਮਦਈ ਹੋ, ਤੁਸੀਂ ਉਹਨਾਂ ਦੇ ਹੱਕ ਵਿੱਚ ਭੁਗਤ ਗਏ। ਖਾਰਾ ਸਾਹਿਬ, ਝੂਠ ਨਾ ਬੋਲੋ, ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ। ਕਿਵੇਂ 50-50 ਲੱਖ ਰੁਪਈਆ ਉੱਥੋਂ ਮੋਰਚੇ ਦੇ ਵਿੱਚੋਂ ਜਨਾਨੀਆਂ ਨੂੰ ਖਵਾਇਆ ਗਿਆ ਤੁਹਾਡੇ ਵਿਕਟਮ ਵੱਲੋਂ, ਕਿਵੇਂ ਫਿਰ ਜਦੋਂ ਸਾਡੀ ਇੱਕ ਤਸਵੀਰ ਮੇਰੀ ਤੇ ਬਲਤੇਜ ਪੰਨੂ ਤੇ ਦੋਨਾਂ ਵਕੀਲਾਂ ਦੀ, ਜਿਹੜੇ ਬੇਅਦਬੀ ਦੇ ਵਕੀਲ ਹੈ, ਸਾਡੀ ਇੱਕ ਝੂਠੀ ਤਸਵੀਰ ਵਾਇਰਲ ਕੀਤੀ ਗਈ ਮੂਸੇ ਵਾਲੇ ਦੇ ਕੇਸ ਨਾਲ ਜੋੜ ਕੇ, ਤੇ ਜੋ ਕੁਝ ਸਾਡੇ ਨਾਲ ਮੂਸੇ ਵਾਲੇ ਦੇ ਮੁੜ ਕੇ ਪਰਿਵਾਰ ਨੇ ਕੀਤਾ ਉਹ ਕੁਛ ਰਾਜ ਹੋਰ ਸੀ। ਮੂਸੇ ਵਾਲੇ ਦਾ ਤਾਇਆ ਮੈਨੂੰ ਮੈਸੇਜ ਕਰਦਾ ਵੀ ਸਤਪਾਲ ਇਦੂੰ ਗਾਂਹ ਗੱਲ ਨਾ ਕਰੀ, ਸਾਨੂੰ ਇੱਕ ਵਾਰੀ ਆ ਕੇ ਮਿਲ, ਮੈਂ ਤੁਹਾਨੂੰ ਮੈਸੇਜ ਦਿਖਾਉਣਾ। ਮੇਰਾ ਬੜਾ ਵੱਡਾ ਸਬਰ ਸੀ ਕਿਉਂਕਿ ਪਰਿਵਾਰ ਸੀ ਦੁਖੀ, ਮੈਂ ਨਹੀਂ ਬੋਲਿਆ। ਜਿਹੜੀਆਂ ਕੁਝ ਗੱਲਾਂ ਮੇਰੇ ਤੇ ਬਲਕੌਰ ਦੇ ਵਿੱਚ ਹੋਈਆਂ ਸੀ ਉਹਦਾ ਕਾਰਨ ਇਹ ਸੀ, ਮੈਨੂੰ ਐਸਐਸਪੀ ਨਾਨਕ ਸਿੰਘ ਬੁਲਾਉਂਦਾ ਸੀ ਵੀ ਤੂੰ, ਮੈਂ ਕਿਹਾ ਵੀ ਮੈਂ ਨਹੀਂ ਬਿਆਨ ਦੇਣਾ, ਬਲਕੌਰ ਸਿੰਘ ਬਿਆਨ ਦੇ ਦੇਵੇ, ਮੈਂ ਇਹਦੇ ਬਿਆਨ ਨੂੰ ਤਾਈਦ ਕਰ ਦੂੰਗਾ, ਜਿਹੜੀਆਂ ਗੱਲਾਂ ਇਹਨੇ ਕਹੀਆਂ ਮੇਰੇ ਮੂੰਹ ਤੇ ਕਹੀਆਂ, ਮੈਂ ਉਹਨਾਂ ਦੀ ਤਸਦੀਕ ਕਰ ਦੂੰਗਾ। ਮੈਂ ਤੀਜੀ ਧਿਰ ਬਣ ਕੇ ਕਿਉਂ ਵਿੱਚ ਫਸਾਂ? ਉਹ ਮੇਰੇ ਨਾਲ ਇਹ ਰੰਜਿਸ਼ ਸੀ। ਫਿਰ ਕਿਵੇਂ ਫਿਰ ਸਰਕਾਰ ਤੋਂ ਪੈਸੇ ਮੰਗੇ ਗਏ, ਜਦੋਂ ਸਰਕਾਰ ਨੇ ਪੈਸਿਆਂ ਤੋਂ ਜਵਾਬ ਦਿੱਤਾ, ਫਿਰ ਇਹਨਾਂ ਲੋਕਾਂ ਤੋਂ ਪੈਸੇ ਲਏ ਗਏ ਜਿਨ੍ਹਾਂ ਨੂੰ ਲਿਖ ਕੇ ਦਿੱਤੇ ਗਏ ਬਹਿਬਲ ਮੋਰਚੇ ਤੋਂ ਚੋਰੀ। ਮੋਰਚੇ ਦੇ ਕਿਸੇ ਬੰਦੇ ਨੂੰ ਨਹੀਂ ਪਤਾ ਵੀ ਇੱਕ ਮੋਰਚੇ ਦਾ ਲੈਟਰ, ਇਹ ਤਾਂ ਅਸੀਂ ਰਿਕਾਰਡ ਕਢਾਇਆ ਬਾਅਦ ਵਿੱਚ ਅਦਾਲਤ ਤੋਂ। 2.5 ਸਾਲ ਇਸ ਐਪਲੀਕੇਸ਼ਨ ਤੇ ਇਸ ਲੈਟਰ ਨੇ ਇਸ ਗੋਲੀ ਕਾਂਡ ਦੇ ਖਰਾਬ ਕੀਤੇ। ਜਿਹੜਾ ਮੈਨੂੰ ਭੰਡਿਆ ਉਹ ਇਸ ਕਰਕੇ ਭੰਡਿਆ ਸੀ ਕਿ ਮੈਂ ਉਸ ਕੇਸ ਤੋਂ ਜਾਂ ਤਾਂ ਪਿੱਛੇ ਹਟ ਜੂੰ ਤੇ ਜਾਂ ਸਾਡੇ ਨਾਲ ਰਲ ਜਾ, ਨਾ ਮੈਂ ਪਿੱਛੇ ਹਟਾਂ ਨਾ ਤੁਹਾਡੇ ਨਾਲ ਰਲਾਂ, ਭਲਾ ਇਕੱਲਾ ਹੀ ਰਹਿ ਜਾ, ਨਾ ਕਦਮ ਪਿੱਛੇ ਹਟਾਵਾਂ ਨਾ ਮਰ ਜੂੰਗਾ, ਜਾਂ ਤਾਂ ਕਿ ਸਿਰੇ ਲਾ ਕੇ ਛੱਡੂੰਗਾ ਤੇ ਨਹੀਂ ਤੁਹਾਡੇ ਵਰਗੀ ਗਦਾਰੀ ਨਹੀਂ ਕਰਦਾ। ਮੇਰੇ ਨਾਲ ਜਿੱਥੇ ਮਰਜ਼ੀ ਇਕੱਠ ਕਰ ਲਓ, ਜਿੱਥੇ ਮੇਰੇ ਨਾਲ ਮਰਜ਼ੀ ਬਹਿ ਕੇ ਫੇਸ ਟੂ ਫੇਸ ਗੱਲ ਕਰ ਲਓ, ਅੱਜ ਤੱਕ ਤੁਹਾਡੇ ਜਵਾਬ ਨਹੀਂ ਆਏ ਇਹਨਾਂ ਚੀਜ਼ਾਂ ਦੇ।
ਦਿਓ ਜਵਾਬ ਮੈਨੂੰ। ਅਗਲੀ ਵੀਡੀਓ 'ਚ ਫਿਰ ਮੈਂ ਨੰਗੇ ਕਰੂੰ। ਹੁਣ ਤੁਸੀਂ ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਹੋ, ਮੈਂ ਕਹਿੰਦਾ ਵੀ ਜਿੱਥੇ ਉਹ ਗਲਤ ਆ ਉਹ ਗਲਤ ਹੈ, ਜਿੱਥੇ ਉਹ ਠੀਕ ਆ ਠੀਕ ਆ। ਇਹ ਕੰਮ ਕੌਮ ਦੇ ਆ, ਇਕੱਠੇ ਹੋ ਕੇ ਕਿਉਂ ਭਰਾ ਮਾਰੂ ਜੰਗ ਤੁਸੀਂ ਵੱਲ ਵੱਧ ਰਹੇ ਹੋ? ਤੁਸੀਂ ਬਹਿ ਕੇ ਵਿਚਾਰ ਕਰ ਲਓ, ਚਰਚਾ ਕਰ ਲਓ, ਜਿਹੜਾ ਗਲਤ ਆ ਉਹਨੂੰ ਗਲਤ ਕਹੋ, ਜਿਹੜਾ ਫਿਰ ਤੁਸੀਂ ਤਾਂ ਉਦੋਂ ਬਹੁਤ ਵੱਡੀਆਂ ਗਲਤੀਆਂ ਕਰਤੀਆਂ, ਤੁਸੀਂ ਤਾਂ ਵਿਕ ਗਏ। ਲੋਕੀ ਸੱਚ ਹੀ ਕਹਿੰਦੇ ਆ। ਤੇ ਮੈਨੂੰ ਤਾਂ ਹੁਣ ਇਸ ਤਰ੍ਹਾਂ ਲੱਗਦਾ ਵੀ ਅੰਮ੍ਰਿਤਪਾਲ ਵਾਲੇ ਮਸਲੇ ਤੇ ਵੀ ਤੇ ਇਹਦੇ ਤੇ ਬਹੁਤ ਵੱਡੀ ਇੱਕ ਸਾਜ਼ਿਸ਼ ਚੱਲ ਰਹੀ ਆ, ਇਹਦੇ ਪਿੱਛੇ ਕਾਰਨ ਕੁਝ ਹੋਰ ਨੇ। ਦਿਓ ਆਗਿਆ, ਅਗਲੀ ਵੀਡੀਓ ਕਰਾਂਗੇ ਤੁਹਾਡੇ ਨਾਲ ਸਾਂਝੀ। ਤੇ ਕਮੈਂਟਾਂ ਦੇ ਵਿੱਚ ਫਿਰ ਮੇਰੀ ਬੇਨਤੀ ਆ, ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਇੱਕ ਮੈਨੂੰ ਕਾਲ ਕਰਨ ਦੀ ਬਜਾਏ WhatsApp ਤੇ ਮੈਸੇਜ ਕਰ ਦਿਆ ਕਰੋ। ਨੰਬਰ ਮੈਂ ਤੁਹਾਨੂੰ ਅੱਗੇ ਵੀ ਬਹੁਤ ਵਾਰੀ ਬੋਲਿਆ, 9780747474, 97807474। ਆਪਦਾ ਮੈਸੇਜ ਲਿਖ ਕੇ ਪਾ ਦਿਆ ਕਰੋ, ਤੁਹਾਨੂੰ ਬੈਕ ਕਾਲ ਆਊਗੀ। ਮੈਂ ਇਸ ਕਰਕੇ ਨਹੀਂ ਚੱਕਦਾ, ਕਈ ਲੋਕ ਮੇਰੇ ਨਾਲ ਬਹੁਤ ਵਾਹੀਆਤ ਗੱਲਾਂ ਕਰਦੇ, ਮੈਸੇਜ ਕਰਕੇ ਫੋਨ ਚੱਕਣਾ ਹੀ ਬੰਦ ਕਰਦੇ। ਬਾਕੀ ਆਪਣਾ ਪਰਾਇਆ ਪਹਿਚਾਣੋ, ਇੱਕ ਵਾਰੀ ਸਾਡੇ ਤੇ ਭਰੋਸਾ ਕਰਕੇ ਵੇਖੋ। ਮੈਂ ਅੱਗੇ ਵੀ ਕਹਿੰਦਾ, ਜਿਹੜੇ ਸਾਨੂੰ ਗਾਲਾਂ ਕੱਢਣ ਵਾਲੇ ਹੋ ਨਾ, ਤੇ ਬਾਈ ਕੁੱਕੀ ਨੂੰ ਗਾਲਾਂ ਕੱਢਣ ਵਾਲੇ ਹੋ, ਤੇ ਭਾਈ ਰਣਜੀਤ ਸਿੰਘ ਨੂੰ ਮਾੜਾ ਚੰਗਾ ਬੋਲਣ ਵਾਲੇ ਹੋ, ਨਿਰੰਕਾਰੀ ਕਾਂਡ, ਇੰਦਰਾ ਗਾਂਧੀ ਕਾਂਡ, ਬੇਅੰਤ ਸਿੰਘ ਕਾਂਡ, ਵੈਦਿਆ ਕਾਂਡ, ਸਾਰੇ ਬਾਹਰ ਕੱਢ ਦਿਓ ਤੇ ਤੁਹਾਡੇ ਕੋਲੇ ਕੀ ਆ ਦੇਖ ਲਿਓ, ਫਿਰ ਸਾਨੂੰ ਕੱਢ ਲਿਓ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।